ਢਿੱਲੋਂ ਪੱਤੀ ਨੇ ਉਹ ਖੂਹ ਬਣਵਾਇਆ ਸੀ ਤੇ ਪਹਿਲਾ ਟੱਕ ਵੈਰਾਗੀ ਸਾਧ ਨੇ ਲਾਇਆ ਸੀ ਤੇ ਉਸ ਸਾਧ ਨੇ ਪਿੰਡ Dhilwan Kalan ਨੂੰ ਨਾਂ ਦਿੱਤਾ ਸੀ, ਇਸ ਪਿੰਡ ਨੂੰ Dhilwan Kalan ਹੋਊਗਾ, ਜਿੱਥੇ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਠਹਿਰ ਕੀਤੀ ਸੀ। ਸੋ ਉੱਥੇ ਆ ਕੇ ਨਹਾਤੇ ਸੀ, ਉਸ ਖੂਹ ਦੇ ਪਾਣੀ ਦੇ ਨਾਲ ਨਹਾਤੇ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰ ਉਸ ਖੂਹ ਨੂੰ ਗੋਦਾਵਰੀ ਸਰ ਦਾ ਜਿਹੜਾ ਨਾਮ ਆ ਦਿੱਤਾ ਸੀ। ਨਾਲ ਹੀ Dhilwan Kalan ਦਾ ਹੀ ਇੱਕ ਪੇਂਟਰ ਆ ਬਾਈ ਜੱਸੀ ਪੇਂਟਰ। ਜੱਸੀ ਪੇਂਟਰ ਦੀ ਇਹ ਪੇਂਟਿੰਗ ਆ ਜਿਹੜੀ ਉਹ ਇੱਥੇ ਚਾਰ ਚੁਫੇਰੇ ਕੀਤੀ ਹੋਈ ਆ, ਅਸੀਂ ਤੁਹਾਨੂੰ ਦਿਖਾ ਰਹੇ ਆ। ਸੋ ਆਹ ਜਿਹੜੀ ਪੇਂਟਿੰਗ ਆ, ਇਹ ਖੂਹਾਂ ਦੇ ਵਿੱਚੋਂ ਜਿਹੜਾ ਲੋਕ ਪਾਣੀ ਪੀਂਦੇ ਹੁੰਦੇ ਸੀ ਤੇ ਪਾਣੀ ਜਿਹੜਾ ਬੜਾ ਮਿੱਠਾ ਹੁੰਦਾ ਸੀ। ਪਰ ਅੱਜ ਕੱਲ ਇਹ ਬੜੀ ਦੁੱਖ ਦੀ ਗੱਲ ਆ, ਦੁਖਾਂਤ ਆ ਕਿ ਸਾਨੂੰ ਪਾਣੀ ਆ ਜਿਹੜਾ ਉਹ ਬੋਤਲਾਂ ਦੇ ਵਿੱਚ ਭਰ ਭਰ ਕੇ ਪਾਣੀ ਦਾ ਵਪਾਰ ਕੀਤਾ ਜਾਂਦਾ, ਪਾਣੀ ਤੋਂ ਪ੍ਰੋਫਿਟ ਆ ਜਿਹੜਾ ਉਹ ਖੱਟਿਆ ਜਾਂਦਾ। ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਪਾਣੀ ਅੱਜ ਕੱਲ ਮੁੱਲ ਆ ਜਿਹੜਾ ਉਹ ਵੇਚ ਕੇ, ਪਵਨ ਗੁਰੂ ਪਾਣੀ ਪਿਤਾ, ਜਿਹੜੇ ਪਾਣੀ ਨੂੰ ਪਿਤਾ ਕਿਹਾ ਗਿਆ ਤੇ ਕੰਪਨੀਆਂ ਜਿਹੜੀਆਂ ਕਾਰਪੋਰੇਟ ਘਰਾਣੇ ਆ ਉਸੇ ਪਾਣੀ ਨੂੰ ਜਿਹਨੂੰ ਗੁਰਬਾਣੀ ਦੇ ਵਿੱਚ ਪਿਤਾ ਕਿਹਾ ਗਿਆ ਉਸ ਪਾਣੀ ਨੂੰ ਵੇਚ ਰਹੇ ਆ, ਪ੍ਰੋਫਿਟ ਆ ਜਿਹੜਾ ਉਹ ਖੱਟ ਰਹੇ ਆ। ਇਹ ਬੜੀ ਦੁੱਖ ਦੀ ਗੱਲ ਆ ਮਾਰਿਆ ਗਿਆ। ਸੋ ਇੱਥੋਂ ਅਸੀਂ ਤੁਹਾਨੂੰ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਆ ਉਹ ਕਰ ਰਹੇ ਹੈਗੇ ਆ। ਖੂਹ ਜਿਹੜਾ ਬੜਾ ਚੌੜਾ ਤੇ ਡੂੰਘਾ ਹੈਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television ਦੇ ਨਾਲ ਤੇ ਅੱਜ ਅਸੀਂ ਖੜੇ ਆ ਪਿੰਡ Dhilwan Kalan. ਜਿਵੇਂ ਕਿ ਅਸੀਂ ਪਹਿਲਾਂ ਹੀ ਤੁਹਾਨੂੰ ਦੱਸਿਆ ਸੀ ਕਿ Dhilwan Television ਦੀ ਕੈਟਾਗਰੀ ਅਸੀਂ ਬਦਲ ਕੇ ਪੀਪਲ ਐਂਡ ਵਲੌਗਸ ਕਰ ਦਿੱਤੀ ਗਈ ਹੈ। ਸੋ ਇਸ ਚੈਨਲ ਤੇ ਤੁਹਾਨੂੰ ਹੁਣ ਵਲੌਗਸ ਮਿਲਿਆ ਕਰਨਗੇ। ਸੋ ਅੱਜ ਅਸੀਂ ਸ਼ੂਟ ਕਰਨ ਜਾ ਰਹੇ ਹਾਂ ਇੱਕ ਨਵਾਂ ਵਲੌਗ। ਪਿੰਡ Dhilwan Kalan ਦੇ ਇੱਕ ਪੁਰਾਤਨ ਖੂਹ ਬਾਰੇ ਤੁਹਾਨੂੰ ਅਸੀਂ ਅੱਜ ਜਾਣਕਾਰੀ ਦੇਵਾਂਗੇ, ਦਿਖਾਵਾਂਗੇ ਉਹ ਪੁਰਾਤਨ ਖੂਹ ਦੇ ਦ੍ਰਿਸ਼। ਸੋ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਖੂਹ ਆ। ਜਦੋਂ ਬਸਤਰ ਸਥਾਨ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਇੱਕ ਚੌਂਕ ਪੈਂਦਾ, ਚੁਰਾਹਾ ਪੈਂਦਾ। ਇਸ ਚੁਰਾਹੇ ਤੋਂ ਇੱਧਰ ਨੂੰ ਜਦੋਂ ਜਾਵਾਂਗੇ, ਆਹ ਵਾਲਾ ਰਸਤਾ ਸਾਹਮਣੇ ਦਿਖ ਰਿਹਾ ਤੁਹਾਨੂੰ, ਇੱਧਰ ਬਸਤਰ ਸਥਾਨ ਆ ਤੇ ਇਹਦੇ ਐਨ ਸਾਹਮਣੇ ਆ ਜਿਹੜਾ ਇਹ ਖੂਹ ਪੈਂਦਾ ਹੈਗਾ, ਇਹ ਪੁਰਾਤਨ ਖੂਹ ਆ। ਸੋ ਅਸੀਂ ਚੱਲਾਂਗੇ ਇਸ ਖੂਹ ਦੇ ਅੰਦਰ, ਸੋ ਦਿਖਾਵਾਂਗੇ ਤੁਹਾਨੂੰ ਇਹ ਖੂਹ। ਜੇਕਰ ਅਸੀਂ ਇਤਿਹਾਸ ਦੇ ਪੰਨਿਆਂ ਤੇ ਝਾਤ ਮਾਰੀਏ ਤਾਂ ਪਿੰਡ Dhilwan Kalan ਦੇ ਵਿੱਚ ਇੱਕ ਪੁਰਾਤਨ ਖੂਹ ਦਾ ਜ਼ਿਕਰ ਆਉਂਦਾ, ਜਿਹਦਾ ਜਿਹੜਾ ਪਹਿਲਾ ਟੱਕ ਆ ਉਹ ਇੱਕ ਵੈਰਾਗੀ ਸਾਧ ਨੇ ਲਾਇਆ ਸੀ ਤੇ ਉਹ ਖੂਹ ਆ ਜਿਹੜਾ ਉਹ ਢਿੱਲੋਂ ਪੱਤੀ ਨੇ ਬਣਵਾਇਆ ਸੀ। ਢਿੱਲੋਂ ਪੱਤੀ ਨੇ ਉਹ ਖੂਹ ਬਣਵਾਇਆ ਸੀ ਤੇ ਪਹਿਲਾ ਟੱਕ ਵੈਰਾਗੀ ਸਾਧ ਨੇ ਲਾਇਆ ਸੀ ਤੇ ਉਸ ਸਾਧ ਨੇ ਪਿੰਡ Dhilwan Kalan ਨੂੰ ਨਾਂ ਦਿੱਤਾ ਸੀ, ਇਸ ਪਿੰਡ ਨੂੰ Dhilwan Kalan. ਸੋ ਉਹ ਖੂਹ ਅੱਜ ਕੱਲ ਜਿਹੜਾ ਤੁਹਾਨੂੰ ਗੁਰਦੁਆਰਾ ਸਾਹਿਬ ਗੋਦਾਵਰੀ ਸਰ ਦੇ ਅੰਦਰ ਮਿਲੂਗਾ, ਜਿੱਥੇ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਠਹਿਰ ਕੀਤੀ ਸੀ। ਸੋ ਉੱਥੇ ਆ ਕੇ ਨਹਾਤੇ ਸੀ, ਉਸ ਖੂਹ ਦੇ ਪਾਣੀ ਦੇ ਨਾਲ ਨਹਾਤੇ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਔਰ ਉਸ ਖੂਹ ਨੂੰ ਗੋਦਾਵਰੀ ਸਰ ਦਾ ਜਿਹੜਾ ਨਾਮ ਆ ਦਿੱਤਾ ਸੀ। ਨਾਲ ਹੀ ਇੱਕ ਝਿਰੀ ਬਣੀ ਹੋਈ ਸੀ, ਜਿੱਥੇ ਅੱਜ ਕੱਲ ਸਰੋਵਰ ਆ ਜਿਹੜਾ ਉਹ ਮਿਲੂਗਾ ਤੁਹਾਨੂੰ, ਇੱਕ ਵੱਡਾ ਸਰੋਵਰ, ਤੇ ਉਸ ਸਰੋਵਰ ਨੂੰ ਵੀ ਗੋਦਾਵਰੀ ਸਰ ਦਾ ਜਿਹੜਾ ਨਾਮ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਸੀਗਾ। ਸੋ ਇਹ ਉਹ ਜਿਹੜਾ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਉਹ ਪੁਰਾਤਨ ਖੂਹ ਆ। ਸੋ ਉਹਦੇ ਤੇ ਵੀ ਅਸੀਂ ਇੱਕ ਸਪੈਸ਼ਲ ਵੀਡੀਓ ਜਿਹੜੀ ਅਸੀਂ ਬਣਾਵਾਂਗੇ, ਸ਼ੂਟ ਕਰਾਂਗੇ ਉਸ ਖੂਹ ਦੇ ਉੱਤੇ। ਸੋ ਨਾਲ ਹੀ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਸਰੋਵਰ ਦੇ। ਸੋ ਦੱਸ ਦਈਏ ਕਿ ਪਿੰਡ Dhilwan Kalan ਏ ਜਿਹੜਾ, ਇਹ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ ਹੈ ਤੇ ਕੋਟਕਪੂਰ ਦੇ ਐਨ ਨਾਲ ਲੱਗਵਾਂ ਪਿੰਡ ਆ। ਸੋ ਜੇਕਰ ਤੁਸੀਂ ਉਸ ਪੁਰਾਤਨ ਖੂਹ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਪਿੰਡ Dhilwan Kalan ਵਿੱਚ ਆ ਕੇ ਤੁਸੀਂ ਉਸ ਪੁਰਾਤਨ ਖੂਹ ਦੇ ਦਰਸ਼ਨ ਕਰ ਸਕਦੇ ਹੋ, ਨਹਾ ਸਕਦੇ ਹੋ, ਔਰ ਨਾਲ ਹੀ ਨਾਲ ਸਰੋਵਰ ਬਣਿਆ ਹੋਇਆ ਜਿਹਨੂੰ ਗੋਦਾਵਰੀ ਸਰ ਦਾ ਨਾਮ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਸੀ, ਤੁਸੀਂ ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰ ਸਕਦੇ ਹੋ। ਸੋ ਉਸ ਖੂਹ ਦੀ, ਉਸ ਸਰੋਵਰ ਦੀ ਇਹ ਮਹੱਤਤਾ ਹੈ ਕਿ ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਥੇ ਆਏ ਤੇ ਉਹਨੂੰ ਗੋਦਾਵਰੀ ਸਰ ਦਾ ਨਾਮ ਦਿੱਤਾ। ਸੋ ਜੇਕਰ ਗੱਲ ਕਰੀਏ ਇਸ ਖੂਹ ਦੀ, ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹੈਗੇ ਆ, ਸੋ ਇਸ ਖੂਹ ਦੇ ਜਿਹੜਾ ਸਾਨੂੰ ਕੋਈ ਪ੍ਰਮਾਣਿਕ ਤੱਥ ਆ ਜਿਹੜੇ ਉਹ ਕਿਤੋਂ ਨਹੀਂ ਮਿਲੇ ਖੋਜਣ ਤੇ ਵੀ। ਸੋ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਇਹਦੇ ਬਾਰੇ ਕੁਝ ਜਾਣਿਆ ਜਾਵੇ, ਪਰ ਇਹਦੀ ਦਿੱਖ ਤੋਂ ਲੱਗਦਾ ਹੈਗਾ ਹੈ ਕਿ ਇਹ ਖੂਹ ਆ ਜਿਹੜਾ, ਇਹ ਵੀ ਪੁਰਾਤਨ ਹੀ ਖੂਹ ਆ, ਪੁਰਾਣਾ ਬਣਿਆ ਹੋਇਆ ਖੂਹ ਆ। ਤੁਸੀਂ ਇਹਦੇ ਜਿਹੜਾ ਦੇਖ ਸਕਦੇ ਹੋ ਚਾਰ ਚੁਫੇਰੇ ਜਿਵੇਂ ਇਹਦੇ ਆਸੇ-ਪਾਸੇ ਜਿਹੜੀਆਂ ਦੀਵਾਰਾਂ ਖੜੀਆਂ ਕੀਤੀਆਂ ਹੋਈਆਂ, ਦਰਵਾਜ਼ੇ ਨੇ, ਇਹਨਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਖੂਹ ਆ ਜਿਹੜਾ, ਇਹ ਪੁਰਾਤਨ ਖੂਹ ਆ। ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਕਿ ਇਹਦਾ ਅਸੀਂ ਪਹਿਲਾਂ ਤੁਹਾਨੂੰ ਚਾਰ ਚੁਫੇਰਾ ਦਿਖਾ ਰਹੇ ਹਾਂ। ਆਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੇਂਟਿੰਗਸ ਕੀਤੀ ਹੋਈ ਆ, ਇਹ ਪਿੰਡ Dhilwan Kalan ਦਾ ਹੀ ਇੱਕ ਪੇਂਟਰ ਆ ਬਾਈ ਜੱਸੀ ਪੇਂਟਰ। ਜੱਸੀ ਪੇਂਟਰ ਦੀ ਇਹ ਪੇਂਟਿੰਗ ਆ ਜਿਹੜੀ ਉਹ ਇੱਥੇ ਚਾਰ ਚੁਫੇਰੇ ਕੀਤੀ ਹੋਈ ਆ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਆਹ ਜਿਹੜੀ ਪੇਂਟਿੰਗ ਆ, ਇਹ ਜੱਸੀ ਪੇਂਟਰ ਨੇ ਕੀਤੀ ਹੋਈ ਆ। ਉੱਪਰ ਵੀ ਜਿਹੜੇ ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤਸਵੀਰ ਦੇਖ ਸਕਦੇ ਹੋ, ਇਧਰਲੇ ਪਾਸੇ ਭੰਗੜਾ ਪਾਉਂਦੇ ਹੋਏ ਪੰਜਾਬੀ ਸੱਭਿਆਚਾਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਧਰਲੇ ਪਾਸੇ ਸੋ ਮਧਾਣੀ ਦੇ ਨਾਲ ਦੁੱਧ ਰਿੜਕਦੀਆਂ ਹੋਈਆਂ ਬੀਬੀਆਂ, ਇਧਰਲੇ ਪਾਸੇ ਚਰਖਾ ਕੱਤਦੀਆਂ ਹੋਈਆਂ, ਤੀਆਂ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੂਬਹੂ ਜਿਹੜੀ ਪੇਂਡੂ ਮਹਿਕ ਆ, ਪਿੰਡ ਦੀ ਮਿੱਟੀ ਦੀ ਮਹਿਕ ਆ ਜਿਹੜੀ, ਉਹ ਇਹਨਾਂ ਤਸਵੀਰਾਂ ਦੇ ਵਿੱਚੋਂ ਜਿਹੜੀ ਉਹ ਝਲਕਦੀ ਨਜ਼ਰ ਆ ਰਹੀ ਹੈਗੀ ਆ। ਸੋ ਉੱਪਰ ਦੀ ਗੱਲ ਕਰੀਏ, ਉੱਪਰ ਚੜ੍ਹਦੇ ਆ ਜੀ। ਸੋ ਉੱਪਰ ਜਾ ਕੇ ਵੀ ਤੁਹਾਨੂੰ ਅਸੀਂ ਜਿਹੜਾ ਉਹ ਦਿਖਾਵਾਂਗੇ। ਸੋ ਇਹ ਜਿਹੜੇ ਦਰਵਾਜ਼ੇ ਬਣੇ ਹੋਏ ਨੇ, ਇਹ ਤੁਸੀਂ ਦੇਖ ਸਕਦੇ ਹੋ, ਜਿਹਦੇ ਤੋਂ ਪਤਾ ਲੱਗਦਾ ਹੈਗਾ ਕਿ ਇਹ ਪੁਰਾਤਨ ਹੀ ਖੂਹ ਹੈਗਾ। ਆਹ ਉੱਪਰ ਜਿਹੜੀ ਚਕਰੀ ਜੀ ਤੁਸੀਂ ਦੇਖ ਰਹੇ ਹੈਗੇ ਹੋ, ਇਹਦੇ ਤੇ ਰੱਸਾ ਪਾ ਕੇ ਜਿਹੜਾ ਵਿੱਚੋਂ ਪਾਣੀ ਆ ਉਹ ਖਿੱਚਿਆ ਜਾਂਦਾ ਸੀਗਾ। ਸੋ ਜੇਕਰ ਤੁਹਾਨੂੰ ਵਿੱਚੋਂ ਦਿਖਾਇਆ ਜਾਵੇ ਤਾਂ ਵਿੱਚੋਂ ਪਾਣੀ ਹੈ ਜਿਹੜਾ ਉਹ ਸੁੱਕ ਚੁੱਕਾ, ਵਿੱਚ ਬੋਤਲਾਂ ਵਗੈਰਾ, ਕਾਗਜ਼, ਪੋਲੀਥੀਨ ਵਗੈਰਾ, ਸ਼ੀਸ਼ੀਆਂ ਛੋਟੀਆਂ ਛੋਟੀਆਂ ਉਹ ਨਜ਼ਰ ਆ ਰਹੀਆਂ ਨੇ। ਚਾਰ ਚੁਫੇਰੇ ਜਿਹੜੀ ਉਹ ਚਾਰ ਦੀਵਾਰੀ ਕੀਤੀ ਹੋਈ ਆ, ਇੱਟਾਂ ਜੜੀਆਂ ਹੋਈਆਂ ਨੇ, ਪੁਰਾਤਨ ਇੱਟਾਂ ਜਿਹੜੀਆਂ ਬਰੀਕ ਬਰੀਕ ਇੱਟਾਂ ਜਿਹੜੀਆਂ ਖੁਰਦੀਆਂ ਜਾ ਰਹੀਆਂ ਨੇ। ਸੋ ਕਾਫੀ ਚੌੜਾ ਜਿਹੜਾ ਇਹ ਖੂਹ ਹੈਗਾ, ਉੱਪਰ ਇਹਦੇ ਲੋਹੇ ਦੇ ਜੰਗਲੇ ਦੀ ਜਿਹੜਾ ਉਹ ਜਾਲ ਵਿਛਾਇਆ ਗਿਆ ਹੈ ਤਾਂ ਕਿ ਕੋਈ ਕਿਸੇ ਦਾ ਜਾਨੀ ਜਿਹੜਾ ਉਹ ਨੁਕਸਾਨ ਨਾ ਹੋ ਸਕੇ। ਸੋ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਖੂਹ ਦੀਆਂ, ਬਹੁਤ ਹੀ ਸ਼ਾਨਦਾਰ ਨਜ਼ਾਰਾ ਹੈ। ਇਧਰਲੇ ਪਾਸੇ ਖੂਹ ਤੋਂ ਪਾਣੀ ਭਰਦੀਆਂ ਹੋਈਆਂ ਔਰਤਾਂ ਦੀ ਤਸਵੀਰ ਤੁਹਾਨੂੰ ਨਜ਼ਰ ਆਵੇਗੀ। ਇਧਰਲੇ ਪਾਸੇ ਵੀ ਪਾਣੀ ਜਿਹੜੀਆਂ ਖਿੱਚ ਰਹੀਆਂ ਨੇ ਔਰਤਾਂ, ਘੜਾ ਭਰ ਰਹੀਆਂ ਨੇ, ਭਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਾਣੀ ਖਿੱਚ ਰਹੀਆਂ ਨੇ ਰੱਸੇ ਨਾਲ, ਤੇ ਇਧਰਲੇ ਪਾਸੇ ਬਾਲਟੀਆਂ ਦੇ ਨਾਲ ਪਾਣੀ ਜਿਹੜਾ ਉਹ ਭਰਿਆ ਜਾ ਰਿਹਾ। ਚਾਰੇ ਪਾਸੇ ਜਿਹੜੀਆਂ ਉਹ ਚਕਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਉਹ ਪਹਿਲਾਂ ਪਿਛਲੇ ਟਾਈਮਾਂ ਦੇ ਦੌਰਾਨ, ਸਮਿਆਂ ਦੇ ਦੌਰਾਨ ਪਾਣੀ ਜਿਹੜਾ ਉਹ ਖੂਹਾਂ ਦੇ ਵਿੱਚੋਂ ਖਿੱਚਿਆ ਜਾਂਦਾ ਸੀ। ਸੋ ਉਸੇ ਤਰੀਕੇ ਨਾਲ ਇਹ ਤਸਵੀਰ ਦੇ ਵਿੱਚ ਵੀ ਦਿਖਾਇਆ ਗਿਆ ਕਿ ਇਸ ਤਰੀਕੇ ਦੇ ਨਾਲ ਆ ਜਿਹੜੀਆਂ ਚਖਰੀਆਂ ਨੇ, ਇਹਨਾਂ ਵਿੱਚੋਂ ਪਾਣੀ ਹੈ ਜਿਹੜਾ ਉਹ ਖੂਹ ਦੇ ਵਿੱਚੋਂ ਕਿਸੇ ਟਾਈਮ ਤੇ ਖਿੱਚਿਆ ਜਾਂਦਾ ਸੀ। ਉਸ ਟਾਈਮ ਤੇ ਜਿਹੜਾ ਪਾਣੀ ਜਿਹੜਾ ਉਹ ਆਸੇ-ਪਾਸੇ ਪਿੰਡਾਂ ਦੇ ਵਿੱਚ ਪਾਣੀ ਦੀ ਜਿਹੜੀ ਬੜੀ ਕਿੱਲਤ ਹੁੰਦੀ ਸੀ, ਤਾਂ ਇਸ ਕਰਕੇ ਖੂਹਾਂ ਦੇ ਵਿੱਚੋਂ ਜਿਹੜਾ ਲੋਕ ਪਾਣੀ ਪੀਂਦੇ ਹੁੰਦੇ ਸੀ ਤੇ ਪਾਣੀ ਜਿਹੜਾ ਬੜਾ ਮਿੱਠਾ ਹੁੰਦਾ ਸੀ। ਪਰ ਅੱਜ ਕੱਲ ਇਹ ਬੜੀ ਦੁੱਖ ਦੀ ਗੱਲ ਆ, ਦੁਖਾਂਤ ਆ ਕਿ ਸਾਨੂੰ ਪਾਣੀ ਆ ਜਿਹੜਾ ਉਹ ਬੋਤਲਾਂ ਦੇ ਵਿੱਚ ਭਰ ਭਰ ਕੇ ਪਾਣੀ ਦਾ ਵਪਾਰ ਕੀਤਾ ਜਾਂਦਾ, ਪਾਣੀ ਤੋਂ ਪ੍ਰੋਫਿਟ ਆ ਜਿਹੜਾ ਉਹ ਖੱਟਿਆ ਜਾਂਦਾ। ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਪਾਣੀ ਅੱਜ ਕੱਲ ਮੁੱਲ ਆ ਜਿਹੜਾ ਉਹ ਵੇਚ ਕੇ, ਪਵਨ ਗੁਰੂ ਪਾਣੀ ਪਿਤਾ, ਜਿਹੜੇ ਪਾਣੀ ਨੂੰ ਪਿਤਾ ਕਿਹਾ ਗਿਆ, ਤੇ ਕੰਪਨੀਆਂ ਜਿਹੜੀਆਂ ਕਾਰਪੋਰੇਟ ਘਰਾਣੇ ਆ ਉਸੇ ਪਾਣੀ ਨੂੰ ਜਿਹਨੂੰ ਗੁਰਬਾਣੀ ਦੇ ਵਿੱਚ ਪਿਤਾ ਕਿਹਾ ਗਿਆ, ਉਸ ਪਾਣੀ ਨੂੰ ਵੇਚ ਰਹੇ ਆ, ਪ੍ਰੋਫਿਟ ਆ ਜਿਹੜਾ ਉਹ ਖੱਟ ਰਹੇ ਆ। ਇਹ ਬੜੀ ਦੁੱਖ ਦੀ ਗੱਲ ਆ ਤੇ ਕਿਸੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਨਾਲ ਇਹਨਾਂ ਖੂਹਾਂ ਦੇ ਵਿੱਚੋਂ ਪਾਣੀ ਆ ਜਿਹੜਾ ਉਹ ਪਿੰਡਾਂ ਦੇ ਲੋਕ ਭਰਿਆ ਕਰਦੇ ਸੀ ਤੇ ਪਾਣੀ ਬੜਾ ਮਿੱਠਾ ਹੁੰਦਾ ਸੀ, ਬੜੀ ਰੌਣਕ ਜਿਹੜੀ ਉਹ ਪਿੰਡਾਂ ਦੇ ਵਿੱਚ ਹੋਇਆ ਕਰਦੀ ਸੀ। ਸੋ ਇਧਰਲੇ ਪਾਸੇ ਵੀ ਇਹ ਤਸਵੀਰ ਆ ਤੁਹਾਨੂੰ ਜਿਹੜੀ ਉਹ ਨਜ਼ਰ ਆ ਰਹੀ ਹੈਗੀ। ਸੋ ਚਾਰ ਚੁਫੇਰੋਂ ਅਸੀਂ ਤੁਹਾਨੂੰ ਜੇਕਰ ਦਿਖਾਈਏ ਤਾਂ ਇਧਰਲੇ ਪਾਸੋਂ ਜਿਹੜੀਆਂ ਤਸਵੀਰਾਂ, ਜਿਹੜੇ ਦਰਵਾਜ਼ੇ ਬਣੇ ਹੋਏ ਨੇ। ਸੋ ਆ ਜਿਹੜਾ ਤੁਸੀਂ ਦੇਖ ਰਹੇ ਹੋ ਆ ਕਾਰਨਰ, ਇੱਥੇ ਜਿਹੜਾ ਉਹ ਜਿਹੜਾ ਦੀਵੇ ਜਲਾ ਕੇ ਇੱਥੇ ਚਾਨਣ ਆ ਜਿਹੜਾ ਉਹ ਕੀਤਾ ਜਾਂਦਾ ਸੀ। ਸੋ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਪਿੰਡ ਦੇ ਖੂਹ ਦੀਆਂ ਦਿਖਾ ਰਹੇ ਹਾਂ। ਦੁਬਾਰਾ ਫੇਰ ਦੱਸ ਦਈਏ ਕਿ ਇਸ ਖੂਹ ਦੇ ਕੋਈ ਪ੍ਰਮਾਣਿਕ ਤੱਥ ਆ ਜਿਹੜੀ ਨਹੀਂ ਮਿਲੇ ਸਾਨੂੰ ਕਿ ਕਦੋਂ ਬਣਿਆ, ਕਿਸ ਨੇ ਬਣਾਇਆ, ਕਿਹਦੇ ਵੱਲੋਂ ਬਣਾਇਆ ਗਿਆ, ਕਿਹਨੇ ਇਹਦੀ ਨੀਂਹ ਰੱਖੀ, ਕਿਹਨੇ ਇਹਦਾ ਪਹਿਲਾ ਟੱਕ ਮਾਰਿਆ ਗਿਆ। ਸੋ ਇੱਥੋਂ ਅਸੀਂ ਤੁਹਾਨੂੰ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਆ ਉਹ ਕਰ ਰਹੇ ਹੈਗੇ ਆ। ਖੂਹ ਜਿਹੜਾ ਬੜਾ ਚੌੜਾ ਤੇ ਡੂੰਘਾ ਹੈਗਾ। ਸੋ ਇਹ ਹੈ ਜੀ ਪਿੰਡ ਦਾ ਇਤਿਹਾਸਕ ਪੁਰਾਣਾ ਖੂਹ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਆ ਜਿਹੜਾ ਉਹ ਕਰ ਦਿਓ ਜੇ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜਿਹੜੀ ਉਹ ਜ਼ਰੂਰ ਦਿਓ ਜੇ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਕਿੱਦਾਂ ਦੀ ਲੱਗੀ ਇਹ ਵੀਡੀਓ, ਇਹਦੇ ਬਾਰੇ ਰਾਏ ਜਿਹੜੀ ਉਹ ਜ਼ਰੂਰ ਦਿਓ। ਤੋ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਸਾਨੂੰ ਹੌਸਲਾ ਮਿਲ ਸਕੇ। ਤੁਸੀਂ ਵੀਡੀਓ ਨੂੰ ਦੇਖੋਗੇ, ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਸਾਨੂੰ ਹੌਸਲਾ ਮਿਲਦਾ ਤੇ ਅਸੀਂ ਇਦਾਂ ਦੀਆਂ ਹੋਰ ਰੋਚਕ ਵੀਡੀਓ ਜਿਹੜੀਆਂ ਉਹ ਬਣਾਉਂਦੇ ਰਵਾਂਗੇ। ਤੋ ਕਿੱਦਾਂ ਦਾ ਲੱਗਿਆ ਅੱਜ ਦਾ ਇਹ ਵਲੌਗ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵਲੌਗ ਤੇ, ਕਿਸੇ ਅਗਲੀ ਵੀਡੀਓ ਤੇ। ਸੋ ਜੁੜੇ ਰਹੋ ਜੀ ਚੈਨਲ Dhilwan Television ਦੇ ਨਾਲ। ਬਹੁਤ ਬਹੁਤ ਧੰਨਵਾਦ।